ਪਿੰਡ ਲੱਖੇਵਾਲੀ ਵਿਖੇ ਅੱਜ ਕੇਂਦਰ ਦੇ ਗ੍ਰਹਿਣ ਮੰਤਰੀ ਅਮਿਤ ਸ਼ਾਹ ਜੀ ਦਾ ਪੁਤਲਾ ਫੂਕਿਆ ਗਿਆ, ਜਿਨ੍ਹਾਂ ਨੇ ਪਿਛਲੇ ਦਿਨੀਂ ਡਾਕਟਰ ਅੰਬੇਦਕਰ ਜੀ ਬਾਰੇ ਕੁਝ ਟਿੱਪਣੀਆਂ ਕੀਤੀਆਂ ਸੀ। ਅੱਜ ਅੰਬੇਦਕਰਵਾਦੀ ਸੋਚ ਦੇ ਵਿਅਕਤੀਆਂ ਨੇ ਉਹਨਾਂ ਦਾ ਪੁਤਲਾ ਫੂਕਿਆ।
ਸਤਿਕਾਰਯੋਗ ਹੋ ਸਾਰੇ, ਤੁਸੀਂ ਇਸ ਗੱਲ ਨੂੰ ਸਮਝਦੇ ਹੋ। ਕਈ ਗੱਲਾਂ ਤਾਂ ਕਈ ਗੱਲਾਂ ਦਾ ਪਤਾ ਨਹੀਂ ਹੁੰਦਾ ਗਾ। ਇਹ ਗੱਲ ਕੀ ਹੈ ਵੀ ਜਿਹੜਾ ਆਪਣਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਸੀਗੇ, ਬਹੁਤ ਸਤਿਕਾਰਯੋਗ ਆਪਣੇ, ਜਿਨ੍ਹਾਂ ਨੇ ਆਪਾਂ ਨੂੰ ਇਹਨਾਂ ਸੜਕਾਂ ਦੇ ਉੱਤੇ ਖੜਨ ਦਾ ਤੇ ਆਪਣੀ ਜ਼ਿੰਦਗੀ ਜਿਉਣ ਦਾ ਵੱਲ ਸਿਖਾਇਆ। ਪਰ ਉਹ ਜਿਹੜਾ ਅਮਿਤ ਸ਼ਾਹ ਅਮਿਤ ਸ਼ਾਹ ਕੀ ਕਹਿ ਰਿਹਾ ਹੈ, ਉਹ ਸਾਰਿਆਂ ਨੂੰ ਜਾਣਕਾਰੀ ਤੁਹਾਨੂੰ ਦਿੰਨੇ ਵੀ ਅਮਰ ਅਮਿਤ ਸ਼ਾਹ ਨੇ ਕੀ ਕਿਹਾ ਹੋਇਆ ਹੈ। ਅਮਿਤ ਸ਼ਾਹ ਕਹਿੰਦਾ ਹੈ, ਇਹ ਕਹਿੰਦਾ ਵੀ ਜਿੰਨਾ ਚਿਰ ਸਾਡਾ ਸਮਾਜ ਹੈ, ਇਹ ਜਿਹੜਾ ਸਾਰਾ ਆਪਣਾ ਸਮਾਜ ਆ, ਉਸ ਨੂੰ ਇਹ ਕਹਿ ਰਿਹਾ ਹੈ ਵੀ ਜੇ ਇਹ ਇੰਨਾ ਚਿਰ ਦੇ ਡਾਕਟਰ ਸਾਹਿਬ ਬਾਬਾ ਸਾਹਿਬ ਅੰਬੇਦਕਰ ਨੂੰ ਪੂਜ ਰਹੇ ਆ, ਜੇ ਇੰਨਾ ਚਿਰ ਇਹ ਦੂਸਰੇ ਪਾਸੇ ਜੇ ਉਧਰਲੇ ਪਾਸੇ ਮੱਥਾ ਟੇਕਦੇ ਤੇ ਅੱਜ ਤੱਕ ਇਹ ਇਹਨਾਂ ਨੇ ਕੀ ਹੋਣਾ ਸੀਗਾ ਕਿ ਸਵਰਗਾਂ ਦੇ ਵਿੱਚ ਜਾ ਵੜਨਾ ਸੀਗਾ। ਪਰ ਅਸੀਂ ਇਹ ਸਮਝਦੇ ਆ ਵੀ ਸਾਨੂੰ ਸਵਰਗਾਂ ਦੇ ਵਿੱਚ ਵਿਖਾਉਣ ਵਾਲਾ ਬਾਬਾ ਸਾਹਿਬ ਅੰਬੇਦਕਰ ਜੀ ਆ। ਅਸੀਂ ਇਹਨਾਂ ਨੂੰ ਪੂਜਦੇ ਆ, ਇਹਨਾਂ ਦੀਆਂ ਗੱਲਾਂ ਦੇ ਉੱਤੇ ਪਹਿਰਾ ਦਿੰਨੇ ਆ। ਇਹਨਾਂ ਨੇ ਹੀ ਸਾਨੂੰ ਇਸ ਸਮਾਜ ਦੇ ਵਿੱਚ ਖੜਨ ਦਾ ਵੱਲ ਸਿਖਾਇਆ। ਇਹਨਾਂ ਨੇ ਸਾਡੀ ਜਿਹੜੀ ਆ ਦਲਿਤ ਸਮਾਜ ਆ, ਇਸ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕੀਤੀ। ਸਾਰੀ ਜ਼ਿੰਦਗੀ ਇਹਨਾਂ ਨੇ ਲਾਈ ਹੋਈ ਆ। ਪਰ ਇਹ ਜਿਹੜੇ ਅਮਿਤ ਸ਼ਾਹ ਵਰਗੇ ਆ, ਅਮਿਤ ਸ਼ਾਹ ਵਰਗੇ ਕੀ ਕਹਿ ਰਹੇ ਆ, ਇਹ ਸਾਰਿਆਂ ਦੇ ਤੁਹਾਡੇ ਧਿਆਨ 'ਚ ਹੈ। ਇਸ ਕਰਕੇ ਆਪਾਂ ਇਸ ਅਮਿਤ ਸ਼ਾਹ ਦਾ ਇਹ ਪੁਤਲਾ ਇਸ ਕਰਕੇ ਫੂਕਦੇ ਆ ਕਿ ਅਮਿਤ ਸ਼ਾਹ ਜਿਹੜਾ ਇਸ ਗੱਲ ਦੀ ਜੋ ਇਹਨੇ ਕਹੀ ਆ, ਉਸ ਗੱਲ ਦੀ ਇਹ ਮਾਫੀ ਮੰਗੇ। ਉਸ ਕਰਕੇ ਕਹੇ ਮੈਂ ਗਲਤ ਕਹਿ ਬੈਠਾ, ਇਸ ਕਰਕੇ ਅਸੀਂ ਇਹ ਤੋਂ ਮਾਫੀ ਮੰਗਾਉਣਾ ਚਾਹੁੰਦੇ ਆ। ਜਿੰਨਾ ਚਿਰ ਇਹ ਮਾਫੀ ਨਹੀਂ ਮੰਗਦਾ, ਓਨਾ ਚਿਰ ਇਹ ਸੰਘਰਸ਼ ਇਸੇ ਤਰ੍ਹਾਂ ਆਪਣਾ ਜਾਰੀ ਰਹੂਗਾ। ਅੱਜ ਆਪਣਾ ਘਾਟਾ ਤੇ ਇਸ ਤੋਂ ਅੱਗੇ ਵੱਧਦਾ ਰਹੂਗਾ।
ਵਾਹ ਜੀ ਵਾਹ।
ਇੱਕ ਇੱਕ ਮਿੰਟ, ਇੱਕ ਮਿੰਟ।
ਸਾਥੀਓ, ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਵੀ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਅਮਿਤ ਸ਼ਾਹ ਨੇ ਗਿਆਰਾਂ ਸੈਕਿੰਡ ਦੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਆ ਵੀ ਅੰਬੇਡਕਰ, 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 ਵੀ ਅੰਬੇਡਕਰ ਇੱਕ ਬ੍ਰਾਂਡ ਆ, ਵੀ ਆ ਜੋ ਵਾਰ-ਵਾਰ ਨਾਮ ਲੈ ਰਹੇ ਆ। ਅੰਬੇਡਕਰ ਦੀ ਬਜਾਏ ਜੇ ਕਿਸੇ ਭਗਵਾਨ ਦਾ ਨਾਮ ਲੈਂਦੇ ਤੇ ਸ਼ਾਇਦ ਹੋ ਸਕਦਾ ਵੀ ਅਸੀਂ ਸਵਰਗਾਂ ਦੇ ਵਿੱਚ ਜਾ ਵੜਦੇ। ਮੈਂ ਅਮਿਤ ਸ਼ਾਹ ਨੂੰ ਇੱਕ ਭਾਰਤ ਦਾ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਂ ਤੇ ਇਹ ਗੱਲ ਕਹਿਣਾ ਵੀ ਜੇ ਤੈਨੂੰ ਜੇ ਤੈਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣ ਕੇ, ਇਸ ਭਾਰਤ ਦਾ ਗ੍ਰਹਿ ਮੰਤਰੀ ਬਣ ਕੇ ਵੀ ਸਵਰਗ ਨਹੀਂ ਮਿਲਿਆ, ਤੇ ਭਾਈ ਮੈਨੂੰ ਤਾਂ ਲੱਗਦਾ ਤੂੰ ਚੌਥੀ ਪਾਸ ਆ।
ਵੀ ਤੂੰ ਕਿਸੇ ਮੰਦਰ ਦਾ ਪੁਜਾਰੀ ਬਣ ਜਾ, ਚੌਵੀ ਘੰਟੇ ਆਪਦੇ ਕਿਸੇ ਭਗਵਾਨ ਦਾ ਨਾਮ ਲੈ ਤੇ ਸਵਰਗਾਂ ਦੇ ਵਿੱਚ ਪਹੁੰਚ ਜਾ। ਉਹਨੂੰ ਇਹ ਗੱਲ ਦਾ ਗਿਆਨ ਹੋਣਾ ਚਾਹੀਦਾ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸੀ ਜਿਨੇ ਸ਼ਡਿਊਲ ਕਾਸਟਾਂ ਦੀਆਂ ਇਸਤਰੀਆਂ, ਜਨਰਲ ਵਰਗ ਦੀਆਂ ਇਸਤਰੀਆਂ, ਜਿਨ੍ਹਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਇਸ ਹਿੰਦੂਆਂ ਦੇ ਗ੍ਰੰਥ ਦੇ ਵਿੱਚ, ਇਹਨਾਂ ਦੇ ਗ੍ਰੰਥ ਦੇ ਵਿੱਚ ਜਿਹਨੂੰ ਇਹ ਭਗਵਾਨ ਮੰਨਦਾ, ਪਾਪ ਜੋਨੀ ਤੱਕ ਕਿਹਾ ਗਿਆ। ਸਾਥੀਓ, ਪਾਪ ਜੋਨੀ ਮਤਲਬ ਨਰਕ ਦਾ ਦੀਵਾਰ। ਤੇ ਅਮਿਤ ਸ਼ਾਹ ਨੂੰ ਵੀ ਅਕਲ ਹੋਣੀ ਚਾਹੀਦੀ ਆ ਵੀ ਭਾਈ ਵੀ ਇੱਕ ਜ਼ਿੰਮੇਵਾਰ ਅਹੁਦੇ ਤੇ ਤੂੰ ਬੈਠਾ ਵੀ ਬਾਬਾ ਸਾਹਿਬ ਬਾਰੇ ਇਹ ਗੱਲ ਬੋਲਦਾ। ਬਾਬਾ ਸਾਹਿਬ ਨੇ ਇੱਕ ਸ਼ਡਿਊਲ ਕਾਸਟ ਲੋਕਾਂ ਲਈ ਕੰਮ ਨਹੀਂ ਕੀਤਾ, ਉਹਨੇ ਜਨਰਲ ਵਰਗ ਲੋਕਾਂ ਲਈ ਵੀ ਕੰਮ ਕੀਤਾ। ਆਰਬੀਆਈ ਦੀ ਸਥਾਪਨਾ ਕਿਹਨੇ ਕੀਤੀ? ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ। ਉਹਨੂੰ ਇਹ ਨਹੀਂ ਪਤਾ ਵੀ ਬਾਬਾ ਸਾਹਿਬ ਨੂੰ ਬੱਤੀ ਡਿਗਰੀਆਂ ਬਾਬਾ ਸਾਹਿਬ ਨੇ ਪੜ੍ਹੀਆਂ ਸੀ ਤੇ ਉਹਨੂੰ ਅਨੇਕਾਂ ਭਾਸ਼ਾਵਾਂ ਦਾ ਗਿਆਨ ਸੀ। ਉਹਨੇ ਭਾਰਤ ਦੇਸ਼ ਦਾ ਸੰਵਿਧਾਨ ਬਣਾਇਆ। ਉਹ ਅੱਜ ਚੌਥੀ ਪਾਸ ਇੱਕ ਉਹ ਗ੍ਰਹਿ ਮੰਤਰੀ ਭਾਈ, ਉਹ ਜਿਹਦੇ ਸਿਰ ਤੇ ਪੂਰੇ ਵਾਲ ਵੀ ਹੈ ਨਹੀਂ, ਤੇ ਉਹ ਗੱਲਾਂ ਪੁੱਠੀਆਂ ਕਰ ਰਿਹਾ। ਅਸੀਂ ਸਾਡੇ ਸਮਾਜ ਵੱਲੋਂ ਇਹ ਬੇਨਤੀ ਕਰਦੇ ਹਾਂ, ਬੇਨਤੀ ਨਹੀਂ, ਇਹ ਹੁਕਮ ਦਿੰਦੇ ਤੇਰੀ ਨਾਨੀ ਯਾਦ ਕਰਾ
ਰਾਹ ਜਾਂਦਾ ਇਹ, ਰਾਹ ਜਾਂਦਾ ਕਿਉਂ ਨਹੀਂ?
ਪਰ ਅੱਜ ਸਾਡਾ ਸ਼ਡਿਊਲ ਕਾਸਟ ਸਮਾਜ ਨੂੰ ਇੰਨਾ ਧੱਕਾ ਲੱਗਿਆ ਹੋਇਆ ਵੀ ਭਾਈ ਉਹਨਾਂ ਨੇ ਬਾਬਾ ਸਾਹਿਬ ਦੀ ਸ਼ਾਨ ਦੇ ਖਿਲਾਫ ਬੋਲਿਆ, ਭਾਵ schedule caste, S C, B C, general ਸਾਰੇ ਲੋਕਾਂ ਦੇ ਖਿਲਾਫ ਬੋਲਿਆ। ਸਾਥੀਓ, ਇਹੋ ਜੀ ਬੀਜੇਪੀ ਦੇ ਵਿੱਚ ਅੱਜ ਜੇ ਸਾਡੇ ਸ਼ਡਿਊਲ ਕਾਸਟ ਵੀਰ ਬੈਠੇ ਆ, ਉਹਨਾਂ ਨੂੰ ਵੀ ਸ਼ਰਮ ਚਾਹੀਦੀ ਆ ਵੀ ਭਾਈ ਤੁਹਾਡੇ ਬਾਬਾ ਸਾਹਿਬ ਦੇ ਖਿਲਾਫ ਬੋਲ ਰਿਹਾ। ਅੱਜ ਇਹੋ ਜਿਹੇ ਅਮਿਤ ਸ਼ਾਹ ਦੇ ਖਿਲਾਫ ਉੱਠ ਕੇ ਖੜੇ ਹੋ ਜਾਓ।
ਅਮਿਤ ਸ਼ਾਹ ਮੁਰਦਾਬਾਦ, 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 ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੜੀ ਪਾਰ ਮਾਫੀ ਮੰਗ, ਮਾਫੀ ਮੰਗ, ਮਾਫੀ ਮੰਗ। ਭਾਈਚਾਰੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੜੀ ਪਾਰ ਮਾਫੀ ਮੰਗ, ਮਾਫੀ ਮੰਗ, ਮਾਫੀ ਮੰਗ। ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੜੀ ਪਾਰ ਮਾਫੀ ਮੰਗ, ਮਾਫੀ ਮੰਗ, ਮਾਫੀ ਮੰਗ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੈਟਰੋਲ ਪਿੱਛੇ
ਉਹ ਇੱਧਰ ਨੂੰ ਦੇਖੋ।
ਬਸ ਬਹੁਤ ਆ ਪੈਟਰੋਲ, ਬਹੁਤ ਆ ਬਈ ਓਏ। ਲਿਆ ਡੱਬੀ ਲਿਆ ਲੱਗ ਗਿਆ।
ਦੂਰ ਹੋਏ ਮੜਾ, ਦੂਰ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਰ ਮਾਫੀ ਮੰਗ, ਮਾਫੀ ਮੰਗ, ਮਾਫੀ ਮੰਗ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਰ ਮਾਫੀ ਮੰਗ, ਮਾਫੀ ਮੰਗ, ਬਾਰ ਮਾਫੀ ਮੰਗ, ਮਾਫੀ ਮੰਗ, ਮਾਫੀ ਮੰਗ। ਜਣਾ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੜੀ ਪਾਰ ਮਾਫੀ ਮੰਗ, ਮਾਫੀ ਮੰਗ, ਮਾਫੀ ਮੰਗ। ਲੋਕ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।